ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਦੋ ਐਨੀਮਲ ਬਾਈ ਦੇ ਸੇਲ ਆ, ਦੋਨੇ ਹੀ ਤਾਜ਼ੇ ਸੂਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਪਰਮਾ ਢਿੱਲੋਂ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਮੋਬਾਈਲ ਨੰਬਰ ਜੀ?
9056450200।
ਠੀਕ ਆ ਜੀ। ਤੇ ਬਾਈ ਇਹ ਤੋਂ ਸ਼ੁਰੂ ਕਰ ਲੈਂਦੇ, ਕਿੰਨਵਾਂ ਸੂਆ ਸੂਈ ਹੈ ਜੀ ਇਹ?
ਇਹ ਬਾਈ ਦੂਜਾ ਸੂਆ ਸੂਈ ਹੈ।
ਕਿੰਨੇ ਦਿਨ ਹੋ ਗਏ ਜੀ?
ਇਹ ਬਾਈ ਹਫਤਾ ਹੋ ਗਿਆ ਇਹਨੂੰ।
ਬੱਚਾ ਕੀ ਹੈ ਜੀ?
ਮਗਰ ਇਹਦੇ ਵੱਛੀ ਹੈ ਬਾਈ।
ਵੱਛੀ ਦਿਖਾ ਦਿੰਨੇ ਆ ਜੀ, ਬਹੁਤ ਸੋਹਣੀ ਵੱਛੀ ਆ, ਪਿੰਕ ਨੋਜ਼ ਵਾਲੀ, ਬਰੀਡ ਦੇ ਪੱਖ ਤੋਂ ਬਹੁਤ ਚੰਗੀ ਹੈ ਜੀ ਵੱਛੀ।
ਹਾਂਜੀ ਹਾਂਜੀ।
ਆਪ ਕਰਮ ਵਾਲੀ ਕ੍ਰੋਸ ਚ ਆ, ਪਰ ਵੱਛੀ ਚੰਗੀ ਐਚਐਫ ਦੇਤੀ ਜੀ। ਤੇ ਬਾਈ ਉਹ ਜਿਹੜੀ ਮਾੜੀ ਸ਼ਾਖ ਆ, ਉਹ 'ਚ ਸੁਰਾਖ ਹੈਗਾ, ਚੱਲਦੀ ਆ?
ਨਹੀਂ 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 ਬਾਈ, ਕੋਈ ਸੁਰਾਖ ਨਹੀਂ, ਇਹ ਤਾਂ ਊਂ ਹੀ ਆ ਜਾਂਦੀਆਂ ਬੂਬੀਆਂ ਕਈ ਵਾਰੀ।
ਠੀਕ ਆ ਜੀ।
ਹਾਂ।
ਤੇ ਜਿਹੜਾ ਬਾਈ ਨੈਟ ਦੁੱਧ ਕਿੰਨਾ ਤਿਆਰ ਆ ਜੀ?
14 ਲੀਟਰ ਬਾਈ ਤਿਆਰ ਹੈ ਥੱਲੇ।
ਜੋਕ ਕੇ ਦੇ ਦਾਂਗੇ ਜੀ?
ਹਾਂ ਬਾਈ, ਜਿੰਨਾ ਮਰਜ਼ੀ ਦੁੱਧ ਦੇ ਦਾਂਗੇ।
ਥਣਾ ਦੀ ਓਕੇ ਆ ਜੀ? ਤੇ ਸੀਲ ਸਾਊ ਬਾਈ?
ਜਮਾ ਓਕੇ ਆ ਬਾਈ। ਬਾਈ ਉਹ ਪੂਰੀ ਠੰਡੀ ਹੈ ਜੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰਾਂ ਨੂੰ। ਦੂਜਾ ਸੂਆ ਸੂਈ ਆ, ਹਫਤੇ ਦੀ ਸੂਈ, ਮਗਰ ਬੱਚਾ ਵੱਛੀ ਆ। ਜਿਹੜਾ ਬਾਈ ਕਹਿੰਦਾ ਨੈਟ ਭਾਂਡੇ ਵਾਲਾ ਦੁੱਧ ਆ, ਉਹ 14 ਕਿਲੋ ਮੇਰੇ ਘਰੇ ਜੋਕ ਕੇ ਲੈ ਜੇ, ਕੋਈ ਦੋ ਟਾਈਮ ਚਵਾਈ ਕਰ ਲੇ, ਕੋਈ ਚਾਰ ਟਾਈਮ ਚਵਾਈ ਕਰ ਲੇ, ਕੋਈ ਛੇ ਟਾਈਮ ਕਰ ਲੇ।
ਹਾਂ ਹਾਂ, ਬੱਚੇ ਦਾ ਕਰਦੀ ਆ।
ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ ਕਿ ਜਿਹੜਾ ਸੂਇਆ ਸਵਾਇਆ ਪਸ਼ੂ ਹੁੰਦਾਗਾ, ਉਹਦੀ ਚਵਾਈ ਜ਼ਰੂਰ ਕਰ ਲਿਆ ਕਰੋ।
ਬੱਚੇ ਤਾਂ ਕਰਦੀ ਆ ਨਾ ਬੱਚੇ।
ਥੋੜ੍ਹਾ ਜਿਹਾ ਬੱਚੇ ਦਾ ਕਰਮ ਵਾਲੀ ਕਰਦੀ ਆ, ਕਿਉਂਕਿ ਕ੍ਰੋਸ ਕਰ ਹੀ ਜਾਂਦੀ ਆ ਜੀ। ਛੋਟੀਆਂ ਛੋਟੀਆਂ ਸ਼ਾਖਾਂ ਜੀਆਂ ਜੀ ਦੋਨੇ ਸਾਈਡ ਥਣਾਂ ਦੇ ਵਿਚਾਲੇ। ਬਾਈ ਕਹਿੰਦਾ ਚੱਲਦੀਆਂ ਨਹੀਂ ਹੈ ਵੀ ਬੇਮਲੂਮੀਆਂ ਜਿਹੀਆਂ, ਪਰ ਆਪਣਾ ਦੱਸਣ ਦਾ ਫਰਜ਼ ਆ, ਕਿਉਂਕਿ ਕੋਈ ਯਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ ਹੁੰਦਾ। ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਫੈਟ ਵੀ ਦੁੱਧ ਦੀ ਚੰਗੀ ਹੋਊਗੀ ਤੇ ਗਰਮੀ ਵੀ ਘੱਟ ਮਨਾਊਗੀ। ਮੇਨ ਗੱਲ ਆ ਮਗਰ ਵੱਛੀ ਆ ਜੀ, ਉਹ ਵੀ ਸੋਹਣੀ ਜਾਤ ਬਰੀਡ ਵਾਲੀ, ਪਿੰਕ ਨੋਜ਼ ਵਾਲੀ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਾਈ 62,000 ਹੈ।
ਹੋ ਜੂ ਮਾਨਤਾ
ਮਾਨਤਾ ਹੋ ਜੂ। ਬਾਕੀ ਬਾਈ ਇੱਕ ਗੱਲ ਹੈ, ਦੁੱਧ ਵੀ ਇਹਦਾ 52 ਰੁਪਏ ਲੱਗਦਾ, ਕੋਈ ਮਰਜ਼ੀ ਫੈਂਟ ਕੱਢ ਕੇ ਲੈ ਜਾਵੇ।
ਮੱਝਾਂ ਦੇ ਬਰੋਬਰ ਹੀ ਜਾਂਦਾ ਜੀ।
ਹਾਂ ਜਮਾ ਮੈਂ।
ਸਹੀ ਗੱਲ ਆ ਜੀ, ਇਹ ਤਾਂ ਗੱਲ ਬਾਈ ਦੀ ਸਹੀ ਆ, ਮੱਝਾਂ 'ਚ ਹੀ ਦੁੱਧ ਜਾਂਦਾ ਇਹਦਾ।
ਹੂੰ।
62,000 ਬਾਈ, 62,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਤਸੱਲੀ ਆ ਕੇ ਕਰ ਲਿਓ, ਦੋ ਟਾਈਮ ਚਾਰ ਟਾਈਮ।
ਹਾਂਜੀ ਬਾਈ।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਦੋ ਨੰਬਰ ਇਹ ਵੀ ਗਰਮੀ ਰਹਿਤ ਜਰਸੀ ਆ।
ਹਾਂਜੀ।
ਕਿੰਨਵੇਂ ਸੂਏ ਸੂਈ ਆ ਬਾਈ?
ਇਹ ਬਾਈ ਪਲੂਣੀ ਸੂਈ ਹੈ।
ਦੰਦੋ ਬਾਈ?
ਦੰਦੋ ਇਹ ਛੇ ਦੰਦ ਆ ਬਾਈ।
ਛੇ ਦੰਦ ਦਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਬਾਈ ਇਹ ਵੀ ਹਫ਼ਤੇ ਦੀ ਸੂਈ ਜੋ, ਵੱਛੀ ਦਾ ਨਾੜੂਆ ਵੀ ਨਾਲ ਹੀ ਹੈ ਹਜੇ।
ਵੱਛੀ ਬਹੁਤ ਸੋਹਣੀ ਆ, ਇਹਦੇ ਵੀ ਉਹ ਨਾੜੂਆ ਵੀ ਚੈੱਕ ਕਰ ਸਕਦੇ ਹੋ। ਬਾਕੀ ਸੋਹਣੀ ਬਰੀਡ ਵਾਲੀ ਵੱਛੀ ਆ ਜੀ।
ਹਾਂਜੀ।
ਤੇ ਬਾਈ ਜਿਹੜਾ ਇਹਦੇ ਥੱਲੇ ਭਾਂਡੇ ਵਾਲਾ ਦੁੱਧ ਕਿੰਨਾ ਹੈ?
ਇਹ ਥੱਲੇ ਬਾਈ 12 ਲੀਟਰ ਦੁੱਧ ਆ।
ਜੋਕ ਕੇ ਦੇ ਦਾਂਗੇ?
ਹਾਂ ਬਾਈ, ਦੇ ਦੇਂਗੇ।
ਥਣਾਂ ਦੀ ਓਕੇ ਆ ਜੀ?
ਜਮਾ ਓਕੇ ਆ ਬਾਈ।
ਠੀਕ ਹੈ, ਇਹ ਵੀ ਵੀਰ ਤੋਰ ਕੇ ਦਿਖਾ ਦੀ। ਜਰਸੀ ਸੋਹਣੀ, ਮਗਰ ਇਹਦੇ ਵੀ ਵੱਛੀ ਆ, ਦੋਨਾਂ ਮਗਰ ਹੀ ਵੱਛੀਆਂ। ਚਲੋ ਫਾਇਦਾ ਹੋ ਜਾਣਾ ਕਿਉਂਕਿ ਬੱਚਾ ਤਾਂ ਨਾਲ ਲੈ ਕੇ ਜਾਣਾ ਹੀ ਪੈਣਾ। ਕਰਮ ਵਾਲੀਆਂ ਇਹ ਥੋੜ੍ਹੀਆਂ ਜਿਹੀਆਂ ਬੱਚੇ ਦਾ ਨਾ ਜ਼ਿਆਦਾ ਹੀ ਕਰਦੀਆਂ ਹੁੰਦੀਆਂ ਹੈਗੀਆਂ। ਤੇ ਬਾਈ ਸੀਲ ਸਾਊ ਤਾਂ ਪੂਰੀ ਆ ਜੀ?
ਪੂਰੀ ਆ ਬਾਈ ਪੂਰੀ, ਕੋਈ ਚੱਕਰ ਹੀ ਨਹੀਂ ਜਿਵੇਂ ਮਰਜੀ।
ਠੀਕ ਆ ਜੀ। ਥਣਾਂ ਦੀ ਓਕੇ ਆ, ਚਾਰ ਹੀ ਥਣ ਆ, ਕੋਈ ਸ਼ਾਖ ਨਹੀਂ, ਉਹ ਵੀ ਵਿੱਥੀ ਤੇ ਲੱਗੇ ਆ।
ਬੱਚੇ ਦਾ ਕਰਦੇ ਆ।
ਜਿਹੜਾ ਨੈਟ ਤਿਆਰ ਆ ਜੀ, ਉਹ 12 ਕਿਲੋ ਇਹਦੇ ਭਾਂਡੇ ਥੱਲੋਂ ਪਾ ਕੇ ਲੈ ਜਿਓ। ਤਸੱਲੀ ਤੁਸੀਂ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ, ਚਾਹੇ 6 ਟਾਈਮ ਕਰ ਲਿਓ ਜੀ, ਤਸੱਲੀ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ 46,000 ਰੁਪਇਆ।
40 ਜੀ?
46 46।
46,000। ਇਹਦਾ ਮੁੱਲ ਬਾਈ ਕਹਿੰਦਾ 46,000 ਰੁਪਿਆ। ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰਦੇ ਆ ਬਾਈ।
ਠੀਕ ਆ ਜੀ, ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।